ਹਾਂਜੀ, ਕੀ ਹਾਲ ਚਾਲ ਹੈ ਜੀ? ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ। ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰ ਚੈਨਲ ਨੂੰ ਫੋਲੋ ਕਰ ਲਓ ਤੇ YouTube channel ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਅੱਜ ਬਾਈ ਜੀ ਆਪਾਂ ਤੁਹਾਡੇ ਲਈ ਤਿੰਨ ਟੌਪ ਦੀਆਂ ਮੱਝਾਂ ਲੈ ਕੇ ਆਏ ਆ। ਪਹਿਲੀ ਮੱਝ ਤੁਹਾਨੂੰ ਦਿਖਾ ਰਿਹਾ, ਦੇਖੋ ਹਵਾਨਾ ਚੈੱਕ ਕਰੋ, ਸੂਣ ਦੇ ਚਾਰ ਪੰਜ ਦਿਨ ਬਾਕੀ ਆ। ਪਿੰਡ ਬਾਈ ਜੀ ਕੋਟਲੀ ਅਬਲੂ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ ਤੇ ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਦੂਜੇ ਸੂਏ ਇਹਨਾਂ ਨੇ ਸੂਣਾ ਜੀ, ਚਾਰ ਪੰਜ ਦਿਨ ਬਾਕੀ ਆ ਸੂਣ ਦੇ ਤੇ ਸੋਲਾਂ ਤੋਂ ਸਤਾਰਾਂ ਲੀਟਰ ਦੁੱਧ ਹੈਗਾ ਰਿਕਾਰਡ ਤੇ। ਦੂਜੀ ਆਹ ਦੇਖ ਸਕਦੇ ਤੁਸੀਂ ਹਵਾਨਾ, ਤੇ ਦੂਜੀ ਮੈਂਸ ਵੀ ਤੁਹਾਨੂੰ ਦਿਖਾਉਣੇ ਨਾਲ, ਉਹਦਾ ਵੀ ਬਾਈ ਜੀ ਸੋਲਾਂ ਤੋਂ ਸਤਾਰਾਂ ਲੀਟਰ, ਮੁਰਾ ਨਸਲ ਦੀ ਆ, ਸੋਲਾਂ ਸਤਾਰਾਂ ਲੀਟਰ ਦੁੱਧ ਆ। ਦੂਜੇ ਸੂਏ ਦੋਵਾਂ ਨੇ ਸੂਣਾ ਤੇ ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ ਜੀ, ਬਾਈ ਨਾਲ ਤੁਸੀਂ ਜਾਣਕਾਰੀ ਲੈ ਸਕਦੇ ਹੋ। ਤੇ ਆਪਦਾ ਰੇਟ ਬਾਈ ਨਾਲ ਤੁਸੀਂ ਫੋਨ ਤੇ, ਬਾਈ ਕਹਿੰਦਾ ਰੇਟ ਫੋਨ ਤੇ ਕਰਾਂਗੇ। ਤੇ ਪਹਿਲੇ ਸੂਏ ਇਹਨਾਂ ਦਾ ਸੋਲਾਂ ਤੋਂ ਸਤਾਰਾਂ ਲੀਟਰ ਦੋਨਾਂ ਦਾ ਦੁੱਧ ਹੈਗਾ ਜੀ। ਤੇ ਹੁਣ ਤੁਹਾਨੂੰ ਦਿਖਾਉਣੇ ਅੱਗੇ ਤੀਜੇ ਸੂਏ ਦੀ ਤੀਜੇ ਨੰਬਰ ਵਾਲੀ ਮੈਂਸ। ਇਹ ਬਾਈ ਜੀ ਇੱਕ ਮਹੀਨੇ ਦੀ ਸੂਈ ਹੋਈ ਆ ਤੇ ਦੂਜੇ ਸੂਏ ਮੱਝ ਆ ਇਹ, ਮਗਰੇ ਤੇ ਕੱਟਾ ਜੀ। ਹਵਾਨਾ ਦੇਖੋ ਤੁਸੀਂ ਲੱਗਿਆ ਬਹੁਤ ਘੈਂਟ, ਚਾਰੇ ਥਣ ਇੱਕੋ ਜਿਹੇ ਆ। ਗਿਆਰਾਂ ਲੀਟਰ ਬਾਈ ਕਹਿੰਦੇ ਦੁੱਧ ਆ ਜੀ ਥੱਲੇ ਤੇ ਡਿਮਾਂਡ ਬਾਈ ਕਰਦੇ ਆ ਬਿਆਸੀ ਹਜ਼ਾਰ। ਬਾਈ ਕਹਿੰਦੇ ਫਿਕਸ ਆ ਬਿਆਸੀ ਹਜ਼ਾਰ। ਮਗਰੇ ਦੇ ਕੱਟਾ ਜੀ ਆ ਦੇਖੋ। ਪਿੰਡ ਬਾਈ ਦਾ ਕੋਟਲੀ ਅਬਲੂ ਆ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਤਿੰਨੇ ਜਾਨਵਰ ਬਾਈ ਦੇ ਘਰੇ ਖੜੇ ਆ ਤੇ ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ, ਬਾਈ ਤੋਂ ਵੀਡੀਓ ਮੰਗਾ ਸਕਦੇ ਹੋ ਤੇ ਗੱਲਬਾਤ ਬਾਈ ਨਾਲ ਤੁਸੀਂ ਕਰ ਸਕਦੇ ਹੋ। ਬਾਈ ਦਾ ਨੰਬਰ ਚੱਲੀ ਜਾਂਦਾ। ਆ ਦੇਖੋ ਜੀ, ਸਿੰਗਾਂ ਸੁੰਗਾਂ ਦੀ ਪੂਰੀ ਵਧੀਆ ਮੁਰਾ ਨਸਲ ਦੀ ਮੱਝ ਆ।